ਤੇ ਕਿਵੇਂ ਸਾਗ ਜਿਹੜਾ ਵਾ ਸਵਾਦ ਬਣਦਾ ਵਾ। ਇਹੋ ਜਿਹਾ ਸਾਗ ਤੁਹਾਨੂੰ ਦੱਸ ਦੇਣਾ ਵਾ ਤੜਕਾ ਲਾਉਣਾ ਕਿ ਤੁਸੀਂ ਕਹੋਗੇ, ਜਿਨ੍ਹਾਂ ਨੂੰ ਨਹੀਂ ਪਸੰਦ ਉਹ ਵੀ ਕਹਿਣਗੇ ਵੀ ਵਾਰ-ਵਾਰ ਅਸੀਂ ਸਾਗ ਖਾਣਾ ਵਾ।
ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜਿਹੜੀ ਚੀਜ਼ ਦਾ ਸਿਆਲਾਂ ਵਿੱਚ ਇੰਤਜ਼ਾਰ ਹੁੰਦਾ ਵਾ, ਉਹ ਅੱਜ ਚੀਜ਼ ਲਈ ਲੱਗੇ ਆ ਬਣਾਉਣ, ਸਾਗ ਹੈ ਮੰਮੀ?
ਹਾਂ।
ਸਿਆਲ ਦਾ ਪਹਿਲਾ ਸਾਗ।
ਹਾਂ, ਪਹਿਲਾਂ।
ਤੇ ਇਹ ਅਜੇ ਤੱਕ ਜਿਹੜਾ ਮੁੱਲ ਵੇਚਦਾ ਹੁੰਦਾ ਸਾਗ ਉਹ ਆ।
ਤੇ ਨਾਲੇ ਪੱਤੇ ਪੱਤੇ ਹੀ ਆ ਜੇ, ਗੰਦਲਾਂ ਵਾਲਾ ਨਹੀਂ ਹੈਗਾ, ਥੋੜੀ ਬਹੁਤੀ ਗੰਦਲ ਵਾ ਇਹਦੀ ਇਦਾਂ ਦੀ, ਹਨਾ?
ਹਾਂ, ਤੇ ਹਾਂਜੀ ਹਾਂਜੀ, ਤੇ ਇਸ ਤਰ੍ਹਾਂ ਦਾ ਹੀ ਹੋਣਾ ਕਿ ਮੁੱਲ ਸਾਗ ਇਸ ਤਰ੍ਹਾਂ ਦਾ ਹੀ ਹੋਣਾ ਵਾ, ਜਦੋਂ ਫਿਰ ਹੋਣ ਲੱਗ ਗਿਆ ਹਨਾ ਪੈਲੀਆਂ ਦੇ ਵਿੱਚ, ਉਦੋਂ ਫਿਰ ਮੋਟੀਆਂ ਮੋਟੀਆਂ ਗੰਦਲਾਂ ਵੇਖ ਕੇ ਤੋੜ ਕੇ ਲਿਆਇਆ ਕਰਨੀਆਂ ਵਾ।
ਇਦਾਂ ਦਾ ਹੀ ਆਉਣਾ ਅਜੇ ਪਹਿਲਾਂ। ਹਾਂ। ਆਹ।
ਤੇ ਇੱਧਰ ਮੰਮੀ ਜੀ ਡਏ ਆ ਫਿਰ ਹੈਂ।
ਤੇ ਮੈਂ ਕਹਿਣ ਡਈ, ਮੈਂ ਕਿਹਾ ਚੱਲ ਬਣਾ ਲਈਏ।
ਤੇ ਮੰਮੀ ਜੀ ਨੂੰ ਸਾਗ ਬਣਾਉਣ ਦਾ ਨਾ ਬੜਾ ਸ਼ੌਂਕ ਵਾ, ਬੜੀ ਰੀਝ ਹੁੰਦੀ ਮੰਮੀ ਜੀ ਨੂੰ ਹਨਾ।
ਹਾਂ।
ਇਸੇ ਕਰਕੇ ਮੰਮੀ ਨੇ ਮੁੱਲ ਲੈ ਲਿਆ ਸਾਗ।
ਇਹ ਰੀਝ ਮੈਨੂੰ ਬਹੁਤੀ ਵੀ ਮਤਲਬ ਸ਼ੁਰੂ ਤੋਂ ਹੀ ਰੀਝ ਵਾ ਮੈਨੂੰ ਸਾਗ ਬਣਾਉਣ ਦੀ, ਹਨਾ?
ਹੂੰ ਹੂੰ ਹੈਂ।
ਭਾਵੇਂ ਮੈਂ ਰੋਜ਼ ਬਣਾਈ ਜਾਵਾਂ। ਹਾਂ।
ਤੇ ਇੱਕ ਇੱਧਰ ਚੁੱਲ੍ਹੇ ਦੀ ਬੜੀ ਰੀਝ ਹੈ, ਚੁੱਲ੍ਹਾ ਵੀ ਐਂ ਕਰਕੇ ਰੱਖਿਆ ਵਾ, ਸ਼ਿੰਗਾਰ ਕੇ ਐਂ ਇਹਨੂੰ ਕਰ ਦਿੱਤਾ ਸਾਫ਼, ਐ ਵਿੱਚ ਪਾਥੀਆਂ ਰੱਖ ਲੀਆਂ ਵਾ।
ਹਾਂ ਹਾਂ।
ਤੇ ਬਾਕੀ ਜਿਹੜਾ ਸਾਗ ਹੈ ਨਾ, ਗੈਸ ਤੇ ਤੇ ਭਾਵੇਂ ਤੁਸੀਂ ਬਹੁਤ ਬਣਾਉਂਦੇ ਹੋਵੋਗੇ, ਪਰ ਚੁੱਲ੍ਹੇ ਤੇ ਜਿਹੜਾ ਸਾਗ ਬਣਨਾ ਨਾ, ਚੁੱਲ੍ਹੇ ਤੇ ਹੀ ਆ।
ਹਾਂ, ਤੇ ਨਾਲੇ ਮੈਂ ਪਤੀਲੇ 'ਚ ਮਿੱਟੀ ਲਾ ਲਈ ਆ।
ਹੂੰ।
ਤੇ ਇਹਦੇ ਵਿੱਚ ਖੁੱਲਾ ਪਾਣੀ ਪਾ ਕੇ ਨਾ, ਤੇ ਫਿਰ ਰਿੱਝਦਾ ਰਹੂਗਾ ਨਾ।
ਲਓ ਜੀ। ਹਾਂ ਹਾਂ, ਇਹ ਆ ਜੀ ਪੰਜਾਬ ਹੈ।
ਹਾਂ।
ਇਹ ਪੰਜਾਬੀ ਇਸ ਤਰ੍ਹਾਂ ਬਣਾਉਂਦੇ ਆ, ਇਹ ਨਹੀਂ ਕਿ ਕੂਕਰ ਦੇ ਵਿੱਚ ਪਾ ਕੇ ਤੇ ਗੈਸ ਦੇ ਉੱਤੇ ਰੱਖ ਲਈਏ। ਬਣ ਤੇ ਉਸ ਤਰ੍ਹਾਂ ਵੀ ਜਾਂਦਾ, ਪਰ ਇਹ ਆ ਕਿ ਜਿਹੜੀ ਖੁਸ਼ਬੂ ਇਸ ਸਾਗ ਬਣਨ ਦੇ ਵਿੱਚ ਹੈ ਨਾ ਚੁੱਲ੍ਹੇ ਦੇ ਉੱਤੇ ਹਨਾ।
ਇਹਦੇ ਨਾਲ ਇਹ ਆ ਨਾ, ਨਾਲੇ ਇੱਕ ਇਹ ਨਾ ਮੱਠੇ ਮੱਠੇ ਸੇਕ ਨਾਲ ਹੁੰਦਾ ਰਹਿੰਦਾ ਵਾ ਨਾ, ਤੇ ਸਾਗ ਵਧੀਆ ਬਣਦਾ ਸ਼ਾਮਾਂ ਤੱਕ।
ਹਾਂਜੀ, ਵਧੀਆ, ਬਿਲਕੁਲ।
ਕੋ ਫੇਰ ਘੋਟਾ ਫੇਰਾਂਗੇ।
ਨਹੀਂ, ਇਹ ਤੇ ਗੱਲ ਹੈ। ਤੇ ਫਿਰ ਦੱਸਿਓ ਹੁਣ ਕਮੈਂਟ ਕਰਕੇ ਹੈ, ਸਾਡੇ ਵਾਂਗੂ ਕਿੰਨਾ ਕਿੰਨਾ ਨੇ ਮੁੱਲ ਲੈ ਕੇ ਸਾਗ ਬਣਾ ਕੇ ਖਾ ਲਿਆ ਵਾ, ਠੀਕ ਆ। ਤੇ ਆਪਾਂ ਅੱਜ ਪਹਿਲੀ ਵਾਰੀ ਸਿਆਲ ਦਾ ਪਹਿਲਾ ਸਾਗ ਲੱਗੇ ਆ ਹੁਣ ਬਣਾਉਣ ਤੇ ਖਾਣ। ਤੇ ਇਹ ਹੁਣ ਸਵੇਰ ਤੋਂ ਲੈ ਕੇ ਰਿੱਝੂਗਾ ਤੇ ਇਹਨਾਂ ਨੂੰ ਸ਼ਾਮ ਤੱਕ ਫਿਰ ਰਿੱਝਦਾ ਰਹਿਣਾ ਤੇ ਮੁੜ ਕੇ ਜਾ ਕੇ ਘੋਟਾ ਲਾਉਣਾ ਹਨਾ, ਤੇ ਫੇਰ ਹੀ ਸਾਗ ਬਣਦਾ ਜੇ ਸਵਾਦ।
ਹਾਂ। ਫੇਰ ਲਾਵਾਂਗੇ ਤੜਕਾ ਤੇ ਨਾਲ ਲਾਵਾਂਗੇ ਮੱਕੀ ਦੀਆਂ ਰੋਟੀਆਂ।
ਹਾਂ, ਐ ਅੱਜ ਫਿਰ ਸਾਗ ਤੇ ਮੱਕੀ ਦੀਆਂ ਰੋਟੀਆਂ ਬਣਨਗੀਆਂ।
ਹਾਂ।
ਤੇ ਇੱਧਰ ਦੇਖ ਸਕਦੇ ਤੁਸੀਂ ਹਨਾ, ਚੀਰ ਕੇ ਮੰਮੀ ਜੀ ਨੇ ਜਿਹੜਾ ਸਾਗ ਇੱਧਰ ਨਾਲ ਨਾਲ ਦੀ ਨਾਲ ਪਾਈ ਜਾਂਦੇ ਆ। ਬਾਲ ਲਈ ਆ ਜੀ ਅੱਗ ਤੇ ਲਾ ਲਈ ਆ ਵੱਡੀ ਸਾਰੀ ਲੱਕੜ ਹੈ, ਜਿਹੜੀ ਕੱਢੂ ਸ਼ਾਮਾਂ ਤੱਕ ਟਾਈਮ ਹੈ ਮੰਮੀ।
ਹੋਰ। ਹਾਂ।
ਤੇ ਇੱਧਰ ਮੰਮੀ ਜੀ ਨੇ ਆਪਣੇ ਜੋ ਸਮਾਨ ਚਾਹੀਦਾ ਵਾ ਉਹ ਲੋੜੀਂਦਾ ਉਹ ਲਾਗੇ ਰੱਖ ਲਿਆ ਵਾ ਹਨਾ।
ਹਾਂ।
ਅੱਛਾ, ਆਹ ਜੱਗ ਦਾ ਕੀ ਕੰਮ ਵਿੱਚ ਭਲਾ, ਇਹਦੇ ਵਿੱਚ ਕੀ ਪਾਣੀ?
ਇਹਦੇ ਵਿੱਚ ਮੈਂ ਨਾ ਜਿਹੜਾ ਸਾਗ ਧਰਿਆ ਨਾ, ਜਿਹੜਾ ਪਾਣੀ ਪਹਿਲੋਂ ਪਾਇਆ ਸੀਗਾ, ਉਹ ਮੈਂ ਥੋੜਾ ਥੋੜਾ ਕੱਢਣ ਡਈ ਆ।
ਹੂੰ।
ਤੇ ਇਹ ਹੁਣ ਨਵਾਂ ਨਵਾਂ ਸਾਗ ਆਇਆ ਵਾ ਨਾ, ਤੇ ਇਹ ਜਿਹੜਾ ਪਾਣੀ ਆ ਇਹ ਉੱਤੋਂ ਲਾਈਦਾ ਵਾ, ਜੇ ਨਹੀਂ ਤੇ ਜਿਹੜਾ ਸਾਗ ਵਾ ਕਸੈਲ ਮਾਰਦਾ ਵਾ।
ਅੱਛਾ,
ਤੇ ਇਹਦੇ ਵਿੱਚ ਮੈਂ ਹੋਰ ਪਾਣੀ ਰੱਖਤਾ ਉੱਤੇ, ਗਰਮ ਗਰਮ ਹੋ ਗਿਆ ਨਾ।
ਸਾਰੇ ਜਾਣੇ ਨਾ ਕਈ ਕਮੈਂਟ ਵੀ ਕਰਦੇ ਹੁੰਦੇ ਮੈਨੂੰ ਕਹਿੰਦੇ ਹੁੰਦੇ ਆ।
ਹਾਂ,
ਅੱਛਾ, ਇਹ ਪਾਣੀ ਦਾ ਪਹਿਲਾਂ ਤਾਂ, ਹਾਂਜੀ, ਪਾਣੀ।
ਪਾਣੀ ਮੈਂ ਕਿਹਾ ਉੱਤੇ ਗਰਮ ਰੱਖਤਾ ਵਾ, ਜਦੋਂ ਅਸੀਂ ਦੂਜਾ ਕੱਢਣਾ ਨਾ ਤੇ ਨਾਲ ਹੀ ਆਹ ਗਰਮ ਪਾਣੀ ਪਾ ਦਾਂਗੇ ਵਿੱਚ,
ਹਾਂ, ਅੱਛਾ, ਤੇ ਇਹ ਉੱਪਰ ਗਰਮ ਹੋਈ ਜਾਂਦਾ।
ਇਹ ਗਰਮ ਹੋਈ ਜਾਂਦਾ ਵਾ।
ਸਕੀਮਾਂ ਵੇਖ ਲਓ ਤੁਸੀਂ ਹੈਂ। ਅੱਛਾ, ਕਈ ਨਾ ਕਮੈਂਟ ਕਰਦੇ ਹੁੰਦੇ ਭੈਣ ਭਰਾ ਵੀ ਸਾਨੂੰ ਸਵਾਦ ਨਹੀਂ ਲੱਗਦਾ ਸਾਗ ਕਿਉਂਕਿ ਇਹ ਕੌੜਾ ਵਾ, ਕੌੜਾ ਲੱਗਦਾ ਸਾਨੂੰ, ਹਨਾ।
ਹਾਂ, ਜਿਹੜਾ ਤੇ ਬਾਹਰ ਦਾ ਹੁੰਦਾ ਵਾ ਉਹ ਤੋਂ ਨਹੀਂ ਲਾਉਣਾ ਪੈਂਦਾ, ਤੇ ਜਿਹੜਾ ਹੁਣ ਨਵਾਂ ਨਵਾਂ ਆਇਆ ਵਾ ਨਾ ਉਹ ਤੋਂ ਲਾਉਣਾ ਪੈਂਦਾ ਵਾ।
ਹੂੰ ਹੂੰ ਅੱਛਾ, ਇਹ ਇਦਾਂ।
ਹਾਂ, ਏਦਾਂ ਅਸੀਂ ਲਾ ਲਾਂਗੇ ਨਾ ਪਾਣੀ ਆਹ ਵਾਲਾ।
ਲਓ ਜੀ, ਜੇ ਤੁਸੀਂ ਇਦਾਂ ਪਾਣੀ ਲਾਓਗੇ ਨਵੇਂ ਨਵੇਂ ਸਾਗ ਦੀ ਸਾਗ ਦੇ ਤੋਂ, ਹਨਾ, ਤੇ ਫਿਰ ਜਿਹੜਾ ਤੁਹਾਡਾ ਸਾਗ ਆ ਉਹ ਕਸੈਲ ਨਹੀਂ ਮਾਰੂਗਾ।
ਹਾਂ, ਕਸੈਲ ਨਹੀਂ ਮਾਰੂਗਾ।
ਚਲੋ ਜੀ, ਇਹ ਵੀ ਇੱਕ।
ਉਹ ਵੀ ਖਾਣ ਲੱਗਿਆ ਲੱਗਦਾ ਨਾ ਹੋਰ ਤਰ੍ਹਾਂ ਦਾ ਕੌੜਾ ਕੌੜਾ ਜਿਹਾ ਥੋੜਾ ਜਿਹਾ,
ਹਾਂਜੀ ਹਾਂਜੀ ਹਾਂਜੀ। ਤੇ ਇਹ ਹੁਣ
ਤੇ ਏਦਾਂ ਕਰਕੇ ਲਾਵਾਂਗੇ। ਤੇ ਪਾਣੀ ਮੈਂ ਪਹਿਲਾਂ ਵੀ ਲਾ ਲਿਆ ਵਾ, ਆਹ ਵੇਖੋ ਪਾਣੀ।
ਹੂੰ ਠੀਕ ਆ, ਇਹ ਸਾਰੀ ਕਸੈਲ ਨਿਕਲ ਗਈ ਇਹਦੀ, ਹਨਾ, ਤੇ ਨਵਾਂ ਪਾਣੀ ਪਾਈ ਜਾਣਾ ਤੇ ਸਾਗ ਦੀ ਤਰ੍ਹਾਂ ਜਿਹੜੀ ਕਸੈਲ ਆ ਉਹ ਨਿਕਲਦੀ ਰਹਿਣੀ ਆ।
ਹਾਂ, ਨਵਾਂ ਪਾਣੀ ਪਾਈ ਜਾਣਾ।
ਤਾਂ ਤੁਸੀਂ ਦੇਖ ਸਕਦੇ ਹੋ ਜੀ ਸਾਗ ਜਿਹੜਾ ਵਾ ਆਪਣੇ ਹੁਣ।
ਆਹ ਦੂਜੀ ਵਾਰ ਲੱਗੀ ਆ ਮੈਂ ਪਾਣੀ ਲਾਉਣ ਇਹਦਾ,
ਅੱਛਾ, ਕਿੰਨੀ ਵਾਰੀ ਲਾਉਣਾ ਹੁੰਦਾ ਜੀ?
ਬਸ ਹੁਣ ਇਹੀ ਵਾਰ ਲਾਉਣਾ ਵਾ।
ਅੱਛਾ,
ਤੇ ਇਹਦੇ ਵਿੱਚ ਮੈਂ ਨਮਕ ਪਾਤਾ ਸੀ ਸਾਗ 'ਚ, ਤੇ ਬਾਅਦ 'ਚ ਫੇਰ ਵੇਖ ਕੇ ਪਾ ਲਾਂਗੇ ਲੋੜ ਅਨੁਸਾਰ।
ਚਲੋ ਜੀ। ਹੂੰ ਗੱਲ ਤੜਕੇ ਦੇ ਉੱਤੇ ਆਉਣੀ ਸਾਰੀ ਬਾਅਦ 'ਚ, ਤੇ ਤੁਹਾਨੂੰ ਤੜਕੇ ਤੜਕਾ ਵੀ ਤੁਹਾਨੂੰ ਜਿਹੜਾ ਵਾ ਲਾ ਕੇ ਵਿਖਾਵਾਂਗੇ, ਹਨਾ।
ਹਾਂ ਹਾਂ, ਕਿੱਦਾਂ ਲਾਈਦਾ ਵਾ।
ਤੁਸੀਂ ਬਸ ਸਾਡੇ ਵਲੋਗ ਨਾਲ ਬਣੇ ਰਹੋ, ਤੁਹਾਨੂੰ ਅੱਗੇ ਤੋਂ ਅੱਗੇ ਜਦੋਂ ਤੜਕਾ ਲਾਉਣਾ ਵਾ, ਇਹਨੂੰ ਘੋਟਣਾ ਵਾ, ਸਾਰਾ ਕੁਝ ਉਹ ਵੀ ਦੱਸਾਂਗੇ। ਤੇ ਤੜਕਾ ਜਿਹੜਾ ਮੇਨ ਗੱਲ ਤੜਕੇ ਦੀ ਆ, ਉਹ ਮੰਮੀ ਜੀ ਕਿ ਕਿਹੜੇ ਤਰੀਕੇ ਨਾਲ ਲਾਉਂਦੇ ਆ, ਕੀ ਕੀ ਵਿੱਚ ਪਾਉਂਦੇ ਆ, ਕਿਵੇਂ ਅਸੀਂ ਕਰਦੇ ਆ, ਉਹ ਵੀ ਤੁਹਾਨੂੰ ਸਾਰਾ ਕੁਝ ਦੱਸਾਂਗੇ, ਹਨਾ।
ਹੂੰ,
ਮਤਲਬ ਕਹਿਣ ਤੋਂ ਭਾਵ ਕਿ ਸਾਗ ਤਾਂ ਤੁਹਾਨੂੰ ਸਾਰਿਆਂ ਨੂੰ ਬਣਾਉਣਾ ਆਉਂਦਾ ਵਾ, ਪਰ ਫਿਰ ਵੀ ਅਸੀਂ ਆਪਣਾ ਆਪਣੇ ਤਰੀਕੇ ਨਾਲ ਡਏ ਆ। ਤੇ ਜਰੂਰ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਾ ਸਾਡਾ ਤਰੀਕਾ ਤੜਕੇ ਦਾ ਵੀ।
ਤੇ ਆਹ ਪਾਣੀ ਅਸੀਂ ਵਿੱਚ ਪਾ ਦਾਂਗੇ ਹਨਾ।
ਤੇ ਚਲੋ ਜੀ।
ਤੇ ਹੁਣ ਬਸ ਰਿੱਝਣ ਦੇਵਾਂਗੇ, ਹੁਣ ਰਿੱਝੂਗਾ ਤਿੰਨ ਚਾਰ ਘੰਟੇ ਇਹਨੂੰ ਰਿੰਨਾਂਗੇ ਤੇ ਫਿਰ।
ਹੂੰ ਠੀਕ ਆ। ਅੱਛਾ, ਤਿੰਨ ਚਾਰ ਘੰਟੇ 'ਚ ਹੋਰ
ਹਾਂ, ਉਦਾਂ ਸਾਗ ਤਾਂ ਵੈਸੇ ਪੀਲਾ ਹੋ ਗਿਆ ਵਾ ਹਨਾ, ਜਿੰਨਾ ਹਾਂ ਓਨਾ ਹੀ ਵਧੀਆ।
ਜਿੰਨਾ ਰਿੱਝੂ ਉਨਾ ਵਧੀਆ, ਹਨਾ ਮੰਮੀ?
ਤੇ ਨਾਲ ਦੀ ਨਾਲ ਏਦਾਂ ਏਦਾਂ ਕਰਕੇ ਥੋੜਾ ਜਿਹਾ ਮਿਕਸ ਕਰੀ ਜਾਵਾਂਗੇ ਨਾ, ਤੇ ਅਸੀਂ ਜਦੋਂ ਅਲਣ ਪਾ ਕੇ ਘੋਟਾ ਫੇਰਨਾ ਨਾ, ਜਿਹੜਾ ਛੇਤੀ ਫਿਰ ਜੂਗਾ।
ਹਾਂ, ਹਾਂਜੀ ਹਾਂਜੀ ਹਾਂਜੀ, ਠੀਕ ਆ। ਤੇ ਬਣੇ ਰਹੋ ਵਲੋਗ ਦੇ ਨਾਲ, ਮੁੜ ਕੇ ਤੁਹਾਨੂੰ ਡਾਇਰੈਕਟ ਦਿਖਾਵਾਂਗੇ ਹੁਣ ਤੜਕੇ ਦੇ ਉੱਪਰ ਤੜਕਾ ਅਸੀਂ ਕਿਹੜੇ ਹਿਸਾਬ ਨਾਲ ਲਾਉਂਦੇ ਆ, ਹਨਾ, ਤੇ ਕਿਵੇਂ ਸਾਗ ਜਿਹੜਾ ਵਾ ਸਵਾਦ ਬਣਦਾ ਵਾ।
ਹਾਂ
ਇਹੋ ਜਿਹਾ ਸਾਗ ਤੁਹਾਨੂੰ ਦੱਸ ਦੇਣਾ ਵਾ ਤੜਕਾ ਲਾਉਣਾ ਕਿ ਤੁਸੀਂ ਕਹੋਗੇ, ਜਿਨ੍ਹਾਂ ਨੂੰ ਨਹੀਂ ਪਸੰਦ ਉਹ ਵੀ ਕਹਿਣਗੇ ਵੀ ਵਾਰ-ਵਾਰ ਅਸੀਂ ਸਾਗ ਖਾਣਾ ਵਾ, ਜੀ ਕਰਦਾ ਤੁਹਾਡਾ ਸਾਗ ਖਾਣ ਨੂੰ, ਹਨਾ।
ਹਾਂ
ਸਾਗ ਲਿਆਂਦਾ ਵਾ ਬਣਾ ਕੇ ਅੰਦਰ ਰਸੋਈ ਦੇ ਵਿੱਚ, ਤੇ ਟਾਈਮ ਹੋ ਗਿਆ ਵਾ ਸਾਢੇ ਸੱਤ, ਹਨਾ ਮੰਮੀ?
ਹੂੰ,
ਤੇ ਸੱਤ ਸਾਢੇ ਸੱਤ ਦਾ ਟਾਈਮ ਆ, ਤੇ ਵੇਖ ਲਓ ਤੁਸੀਂ
ਰਿੱਝ ਰਿੱਝ ਕਮਲਾ ਹੋ ਗਿਆ।
ਰਿੱਝ ਰਿੱਝ ਕਮਲਾ ਹੋ ਗਿਆ, ਪਰ ਸਵਾਦ ਵੀ ਫੇਰ ਹੀ ਬਣਦਾ ਵਾ। ਹੈਂ, ਇੰਨਾ ਟਾਈਮ ਮੰਮੀ ਸਾਗ ਰਿੰਨਦੇ ਆ।
ਤੇ ਹੁਣ ਫੇਰ ਹੀ ਇਹ ਇਹਨੂੰ ਹੱਲਣ ਫੇਰੀਏ ਨਾ,
ਹੂੰ
ਹੱਲਣ ਪਾ ਕੇ ਘੋਟਾ ਫੇਰੀਏ ਏਦਾਂ ਕਰਕੇ।
ਹਾਂ, ਲਣ ਪਾ ਕੇ। ਤੇ ਹੁਣ ਦੋਸਤੋ ਲੱਗੂਗਾ ਜੀ ਤੜਕਾ, ਹੈ, ਤੇ ਫੇਰ ਖਾਵਾਂਗੇ ਸਾਗ।
ਲੱਗਾ ਵਾ ਸਾਗ ਨੂੰ ਹੁਣ ਤੜਕਾ ਲੱਗਣ ਹੈ ਮੰਮੀ, ਤੇ ਤੜਕਾ ਮੇਨ ਪੁਆਇੰਟ ਆ, ਸਾਰੀਆਂ ਚੀਜ਼ਾਂ ਦਾ ਤੜਕਾ ਹੀ ਆ ਕੇ ਹਨਾ, ਤੜਕਾ ਲੱਗੂਗਾ ਤੇ ਸਾਗ ਖਾਣਾ।
ਹੂੰ ਹਾਂ ਤੇ ਹਾਂ, ਤੜਕੇ ਦੇ ਵਿੱਚ ਮੈਂ ਲਸਣ ਤੇ ਅਦਰਕ ਤੇ ਪਿਆਜ਼, ਟਮਾਟਰ,
ਇਹ ਤੁਸੀਂ ਵੇਖੋ ਵੀ ਚੀਜ਼ਾਂ ਖੁੱਲੀਆਂ ਪਾਉਂਦੇ ਆ ਮੰਮੀ।
ਤੇ ਸਾਗ ਫੇਰ ਸਵਾਦ ਬਣਦਾ ਵਾ ਹਨਾ।
ਹਾਂ, ਮੇਨ ਗੱਲ ਇਹ ਆ ਜਾਂਦੀ ਆ ਕਿ ਜੇ ਤੁਸੀਂ ਸਾਗ ਸਵਾਦ ਬਣਾਉਣਾ ਨਾ, ਤੇ ਤੜਕੇ ਵਿੱਚ ਜਿਹੜੀਆਂ ਚੀਜ਼ਾਂ ਪੈਣ ਵਾਲੀਆਂ ਖੁੱਲੀਆਂ ਰੱਖਣੀਆਂ ਵਾ। ਇੱਧਰ ਜਿੱਦਾਂ ਪਿਆਜ਼ ਹੋ ਗਏ, ਟਮਾਟਰ ਹੋ ਗਏ ਹਰੇ ਹਨਾ, ਸੌਰੀ ਲਾਲ, ਤੇ ਇੱਧਰ ਲਸਣ ਅਦਰਕ।
ਹਾਂ, ਲਾਲ ਟਮਾਟਰ।
ਤੇ ਸਭ ਤੋਂ ਮੇਨ ਪੁਆਇੰਟ ਇਹੀ ਆ ਕਿ ਚੀਜ਼ਾਂ ਮੰਮੀ ਜੀ ਖੁੱਲੀਆਂ ਪਾਉਂਦੇ ਆ, ਤੇ ਜਿਹਦੇ ਨਾਲ ਜਿਹੜਾ ਸਾਗ ਵਾ ਆਪਣੇ ਆਪ ਹੀ ਟੇਸਟ ਲੱਗਦਾ ਵਾ। ਸੋ ਬਾਕੀ ਹੁਣ ਅੱਗੇ ਅੱਗੇ ਦੇਖਦੇ ਆ ਕਿਵੇਂ ਕਿਵੇਂ ਤੜਕਾ ਲਾਉਂਦੇ ਆ।
ਹੂੰ ਤੇ ਤੇ ਹੁਣ ਇਹ ਨਾ ਕਿਹੋ ਵੀ ਤੁਸੀਂ ਹਰੀਆਂ ਮਿਰਚਾਂ ਨਹੀਂ ਪਾਈਆਂ, ਹਰੀਆਂ ਮਿਰਚਾਂ ਮੈਂ ਸਾਗ 'ਚ ਪਾਤੀਆਂ, ਠੀਕ ਆ, ਨਾਲ ਰਿੱਝ ਜਾਂਦੀ ਆ ਨਾ ਤਾਂ ਵਧੀਆ ਲੱਗਦਾ ਵਾ ਹਨਾ।
ਅੱਛਾ ਠੀਕ ਆ, ਉਹ ਨਾਲ ਦੀ ਨਾਲ ਹੀ ਜਿਹੜਾ ਵਾ ਨਾਲ ਦੀ ਨਾਲ ਹੀ ਕਰ ਲਿਆ ਹਨਾ।
ਹਾਂ, ਤੇ ਸਭ ਤੋਂ ਪਹਿਲਾਂ ਪਾਉਂਦੇ ਆ ਲਸਣ।
ਤੇ ਸਭ ਤੋਂ ਪਹਿਲਾਂ ਚਲੋ ਜੀ, ਤੇ ਤੁਹਾਨੂੰ ਟੇਸਟ ਵੀ ਦੱਸਾਂਗੇ ਕਿਵੇਂ ਦਾ ਬਣਿਆ ਸਾਗ, ਠੀਕ ਆ।
ਤੇ ਮੈਂ ਕਿਹਾ ਸੀ ਨਾ ਨਾਲ ਮੱਕੀ ਦੀ ਰੋਟੀ ਲਾਉਣੀ ਆ, ਤੇ ਇੱਧਰ ਮੈਂ ਆਟਾ ਰੱਖ ਲਿਆ ਵਾ ਤੇ ਨਾਲ ਮੈਂ ਤੜਕਾ ਭੁੰਨ ਲੂੰਗੀ ਤੇ ਨਾਲ ਹੀ ਮੈਂ ਰੋਟੀ ਲਾ ਲੂੰ ਇੱਕ ਸਾਈਡ ਤੇ ਹਨਾ।
ਹੂੰ ਹੂੰ ਚਲੋ ਜੀ ਠੀਕ ਆ। ਇੱਧਰ ਲਸਣ ਪਾਇਆ।
ਮੈਂ ਕਿਹਾ ਥੋੜ੍ਹਾ ਜਿਹਾ ਲਾਲ ਹੋ ਜੇ ਨਾ ਤੇ ਫਿਰ ਮੈਂ ਆਹ ਪਾਉਣੀ ਨਾਲ ਅਦਰਕ।
ਹਾਂਜੀ ਹਾਂਜੀ, ਅਦਰਕ ਠੀਕ ਆ,
ਹਾਂ, ਤੇ ਲਸਣ ਸਾਡਾ ਹੋ ਗਿਆ ਜੇ,
ਲਸਣ ਹੋ ਗਿਆ ਜੀ।
ਤੇ ਇਹਦੇ ਵਿੱਚ ਪਾਉਣੇ ਅਦਰਕ
ਚਲੋ ਅਦਰਕ ਵੀ ਪਾਤਾ ਹੈ। ਤੇ ਫੇਰ ਪਾਵਾਂਗੇ ਜੀ ਪਿਆਜ਼।
ਤੇ ਨਾਲ ਹੀ ਪਾ ਦਾਂਗੇ ਅਸੀਂ ਪਿਆਜ਼,
ਹੂੰ
ਠੀਕ ਹੈ।
ਹੂੰ ਪਿਆਜ਼ ਤੁਸੀਂ ਚੈੱਕ ਕਰ ਸਕਦੇ ਹੋ।
ਮੈਂ ਪਾਏ ਆ ਪਾਈਆ ਪਿਆਜ਼ ਹੋਣੇ ਹਨਾ, ਪਾਈਆ ਤੋਂ ਹੀ ਭਾਵੇਂ ਵੱਧ ਹੀ ਹੋਵੇ ਇੱਕ ਅੱਧਾ।
ਹਾਂ, ਪਾਈਆ ਪਾਈਆਂ ਤੋਂ ਵੱਧ ਹੋਣੇ ਆ। ਤੇ ਸਾਗ ਵੀ ਅਸੀਂ ਸਾਰਾ ਨਹੀਂ ਇਹ ਜਿਹੜਾ ਵਾ ਕਰਨਾ ਹੈਗਾ, ਸਾਗ ਥੋੜਾ ਜਿਹਾ ਹੀ ਜਿਹੜਾ ਤੜਕਣਾ ਹਨਾ ਮੰਮੀ। ਜਿੰਨੇ ਕੁ ਅਸੀਂ ਪਿਆਜ਼ ਵਾ ਜਿੰਨੇ ਵਿੱਚ, ਇਹ ਨਾ ਕਰਿਆ ਕਰੋ ਕਿ ਇੱਕ ਨਾ ਮੈਂ ਬਹੁਤ ਜਾਣੇ ਵੇਖੇ ਆ ਇਦਾਂ ਜਿਹੜੇ ਤੜਕਾ ਜਿੱਦਾਂ ਭੁੰਨ ਦਿੰਦੇ ਨਾ, ਜਿਹੜਾ ਸਾਗ ਨੂੰ ਤੜਕਾ ਲਾਉਂਦੇ ਉਹ ਕਿੰਨਾ ਹੀ ਪਾ ਦਿੰਦੇ ਆ ਵਿੱਚ ਸਾਗ, ਉਹਦੇ ਵਿੱਚ ਫਿਰ ਪਿਆਜ਼ ਲੱਭਦੇ ਨਹੀਂ, ਇਕੱਲਾ ਸਾਗ ਸਾਗ ਹੀ ਹੁੰਦਾ, ਉਹ ਵੀ ਨਹੀਂ ਸਵਾਦ ਲੱਗਦਾ।
ਹਾਂ, ਤੜ ਕਈ ਕਹਿ ਦਿੰਦੇ ਆ ਵੀ ਚੱਲ ਹੁਣ ਖਾ ਲਾਂਗੇ, ਸਵੇਰੇ ਵੀ ਖਾਧਾ ਜਾਊਗਾ ਹਨਾ।
ਹਾਂ,
ਤੇ ਜਿਹੜਾ ਤੁਸੀਂ ਤੜਕਾ ਭੁੰਨਦੇ ਹੋ ਤੇ ਜੇ ਸਾਗ ਪਾਉਣਾ ਵਾ ਤੇ ਵੇਖ ਕੇ ਪਾਇਆ ਕਰੋ, ਤੇ ਜ਼ਿਆਦਾ ਸਾਗ ਨਾ ਵੀ ਹੋਰ ਤਾਂ ਤੜਕਾ ਜਿਹਾ ਇਦਾਂ ਲੱਗਦਾ ਜਿੱਦਾਂ ਅਸੀਂ ਲਾਇਆ ਨਹੀਂ ਹਨਾ।
ਲਾਇਆ ਨਹੀਂ ਹੁੰਦਾ, ਬਿਲਕੁਲ ਇਹੀ ਗੱਲ ਤੇ ਮੈਂ ਕਹਿਣੀ ਚਾਹੁੰਦਾ। ਤੇ ਜੇ ਤੁਸੀਂ ਜ਼ਿਆਦਾ ਸਾਗ ਦਾ ਤੜਕਾ ਲਾਉਣਾ ਤੇ ਗੰਢੇ ਵੀ ਜ਼ਿਆਦਾ ਪਾਓ ਹੈਨਾ।
ਸਾਗ ਨੂੰ ਤੜਕਾ ਇਦਾਂ ਦਾ ਲਾਓ ਕਿ ਵਿੱਚ ਪਿਆਜ਼ ਤੇ ਲਸਣ ਸਾਰਾ ਕੁਝ ਦਿਖੇ ਵਿੱਚ, ਫਿਰ ਵਧੀਆ ਲੱਗਦਾ ਹਨਾ ਸਾਗ।
ਹਾਂ ਸਹੀ ਗੱਲ ਆ, ਫੇਰ ਹੀ ਪਤਾ ਲੱਗੂ ਤੜਕਾ ਲੱਗਾ।
ਹਾਂ,
ਜਿਹੜੇ ਸਾਗ ਵਿੱਚ ਪਾਉਣੇ ਦੋ ਗੰਢੇ ਆ ਤੇ ਵਿੱਚ ਸਾਗ ਵੱਧ ਪਾ ਦੇਣਾ ਤੇ ਉਹਦੇ ਵਿੱਚ ਤੇ ਗੰਢੇ ਉਤਰਾ ਹੀ ਨਹੀਂ ਦਿਖਣੇ ਤੇ।
ਤੇ ਅਸੀਂ ਹੁਣ ਇੰਨੇ ਪਿਆਜ਼ ਪਾਏ ਆ ਨਾ ਤੇ ਅਦਰਕ ਲਸਣ ਪਾਇਆ, ਤੇ ਇਹਦੇ ਵਿੱਚ ਮੈਂ ਤਿੰਨ ਚਾਰ ਹੀ ਕੜਛੀਆਂ ਪਾਉਣੀਆਂ ਬਸ।
ਹੂੰ ਹੂੰ ਸਾਗ ਦੀਆਂ।
ਹਾਂ,
ਹਾਂ, ਕਿਉਂਕਿ ਫਿਰ ਟੇਸਟ ਫਿਰ ਤੜਕੇ ਦਾ ਵਿੱਚ ਆਊਗਾ ਤੇ ਫੇਰ ਹੀ ਸਵਾਦ ਲੱਗੂਗਾ।
ਲੋੜ ਅਨੁਸਾਰ ਸਾਗ ਪਾਓ ਤੇ ਫੇਰ ਤੜਕਾ ਲਾ ਲਈਦਾ, ਮਿੰਟੋ ਮਿੰਟ ਕੱਟ ਲਈਦਾ।
ਹੋਰ ਹੋਰ
ਤੇ ਇੱਕ ਗੱਲ ਹੋਰ, ਕਈ ਤੜਕਾ ਘੱਟ ਵੀ ਖਾਂਦੇ ਆ ਹਨਾ, ਉਹ ਆਪਣੇ ਹਿਸਾਬ ਨਾਲ ਲਾਉਂਦੇ ਆ ਤੇ ਅਸੀਂ ਇੱਧਰ ਆਪਣੇ ਹਿਸਾਬ ਨਾਲ ਲਾਉਣਾ ਹਨਾ।
ਹਾਂ ਹਾਂ ਹਾਂ, ਇਹ ਵੀ ਗੱਲ ਹੈ ਵਾ, ਪਰ ਸਾਗ ਨੂੰ ਤੜਕਾ ਫੁੱਲ ਲੱਗੂਗਾ ਤੇ ਸਵਾਦ ਲੱਗੂਗਾ, ਇਹ ਗੱਲ ਵੀ ਤੇ ਫਿਰ ਨਾਲ ਹੀ ਆ ਨਾ।
ਹਾਂ ਹਾਂ,
ਤੇ ਕੋਈ ਗੱਲ ਨਹੀਂ ਜੀ, ਜੇ ਤੁਸੀਂ ਸਾਗ ਨੂੰ ਤੜਕਾ ਲਾਓ ਕਿਤੇ ਤੇ ਜ਼ਰੂਰ ਵੱਧ ਪਿਆਜ਼ ਪਾ ਕੇ ਲਾਇਓ, ਠੀਕ ਆ। ਚੈੱਕ ਕਰ ਸਕਦੇ ਤੁਸੀਂ, ਕੜਾਹੀ ਸਾਡੀ ਪੂਰੀ ਪਿਆਜ਼ਾਂ ਨਾਲ ਭਰੀ ਆ। ਤੇ ਹੁਣ ਇੱਧਰ ਪੈਣੇ ਆ ਜੀ ਹਨਾ ਲਾਲ ਟਮਾਟਰ।
ਤੇ ਟਮਾਟਰ ਤੇ ਸਾਗ ਮੈਂ ਘੋਟਾ ਫੇਰ ਕੇ ਤੇ ਮਿੰਟੋ ਮਿੰਟ ਫੇਰ ਇੱਕ ਵਾਰੀ ਸਾ ਅੱਗ ਤੇ ਰਿੰਨ ਲਿਆ ਸੀਗਾ, ਤੇ ਮੈਂ ਜਿਹੜਾ ਆਲਣਾ ਕੱਚਾ ਨਾ ਰਵੇ ਹਨਾ।
ਹਾਂਜੀ, ਤੇ ਸਾਗ ਤੁਸੀਂ ਚੈੱਕ ਕਰੋ ਫਿਰ। ਐ ਆਉਂਦਾ ਮੂੰਹ 'ਚ ਪਾਣੀ ਕਿ ਨਹੀਂ ਹੈਂ? ਠੀਕ ਆ। ਤੇ ਜਰੂਰ ਕਮੈਂਟ ਕਰਕੇ ਵੀ ਦੱਸਿਓ ਕਿੰਨਾ ਕਿੰਨਾ ਨੇ ਨਵਾਂ ਕਰ ਲਿਆ ਵਾ ਹੁਣ ਸਾਗ ਸਿਆਲ ਦਾ ਪਹਿਲਾ, ਠੀਕ ਆ, ਬਣਾ ਕੇ ਸਾਡੇ ਵਾਂਗੂ ਖਾਧਾ ਵਾ। ਅਸੀਂ ਤੇ ਪਹਿਲੀ ਵਾਰੀ ਖਾਣ ਲੱਗੇ ਜੇ।
ਕਈਆਂ ਸਾਡੇ ਭੈਣ ਭਰਾਵਾਂ ਨੇ ਖਾ ਵੀ ਲਿਆ ਵਾ ਤੇ ਅਸੀਂ ਹੁਣ ਲੱਗੇ ਆ ਖਾਣ।
ਹਾਂ, ਇੱਧਰ ਤੜਕਾ ਆਪਣਾ ਭੁੱਜ ਰਿਹਾ ਵਾ ਤੇ ਇੱਧਰ ਮੰਮੀ ਜੀ ਰੋਟੀਆਂ ਲਾਉਣ ਡੇ ਆ, ਦੋਵੇਂ ਕੰਮ ਹੀ ਕਰੀ ਜਾਣ ਡੇ ਹੈ।
ਹੋਰ
ਮੰਮੀ ਜੀ ਕਹਿੰਦੇ ਆ ਕਿ ਸਾਰਿਆਂ ਨੂੰ ਭੁੱਖ ਲੱਗੀ ਆ ਹੁਣ ਤੇ ਸਾਗ ਬਣਾਉਂਦਿਆਂ ਟਾਈਮ ਹੀ ਬੜਾ ਹੋ ਗਿਆ ਤੇ ਹੁਣ ਜਲਦੀ ਜਲਦੀ ਰੋਟੀ ਖਾਈਏ।
ਉਦਾਂ ਵੀ ਖਲੋਣਾ ਹੀ ਆ ਤੜਕੇ ਲਾਗੇ, ਤੇ ਮੈਂ ਚੱਲ ਨਾਲ ਫੁਲਕੇ ਲਾ ਜਾਂਦੇ।
ਸਹੀ ਗੱਲ ਆ, ਇੱਕੋ ਟਾਈਮ ਦੇ ਵਿੱਚ ਵੇਲੋ ਦੋ ਦੋ ਕੰਮ ਹੈ।
ਹੋਰ
ਕੌਣ ਕੌਣ ਕਰਦਾ ਹੁੰਦਾ ਇਦਾਂ, ਸਾਨੂੰ ਕਮੈਂਟ ਕਰਕੇ ਦੱਸਿਓ। ਤੇ ਇੱਧਰ ਆਪਣੇ ਜਿਹੜੇ ਆ ਪਿਆਜ਼ ਜਿਹੜੇ ਪੂਰੇ ਭੁੱਜ ਚੁੱਕੇ ਆ ਹਨਾ, ਐਦਾਂ ਲੱਗਦੇ ਆ ਤੜਕੇ।
ਹਾਂ,
ਤੇ ਸਾਰੇ ਜਣੇ ਕਮੈਂਟ ਕਰਕੇ ਜਰੂਰ ਦੱਸਿਓ ਇਦਾਂ ਕੌਣ ਕੌਣ ਲਾਉਂਦਾ ਤੜਕੇ ਸਾਡੇ ਵਾਂਗੂ, ਪੂਰਾ ਐ ਰੀਝ ਨਾਲ ਤੜਕਾ ਲੱਗਦਾ ਇੱਧਰ, ਹਨਾ ਮੰਮੀ?
ਪਿਆਜ਼ ਭੁੱਜਿਆ ਹੋਵੇ ਤੇ ਸਾਰਾ ਕੁਝ ਭੁੱਜਿਆ ਹੋਵੇ, ਪਿਆਜ਼, ਲਸਣ, ਟਮਾਟਰ, ਤੇ ਫੇਰ ਹੀ ਵਧੀਆ ਲੱਗਦਾ ਤੜਕਾ ਵੀ ਹਨਾ।
ਹਾਂਜੀ, ਇਹ ਤੇ ਹੈ। ਹਾਂਜੀ,
ਤੇ ਹੁਣ ਵੇਖੋ ਭੁੱਜ ਗਏ ਆ, ਗੋਲਡ ਜੇ ਹੋ ਗਏ ਆ ਨਾ, ਤੇ ਇਹਦੇ ਵਿੱਚ ਹੁਣ ਟਮਾਟਰ ਪਾ ਦਾਂਗੇ, ਜਿਹੜੀ ਥੋੜੀ ਬਹੁਤੀ ਕਸਰ ਇਹਦੇ ਨਾਲ ਪੂਰੀ ਹੋ ਜਾਊਗੀ ਹਨਾ।
ਅੱਛਾ ਹੁਣ ਟਮਾਟਰ ਪੈਣੇ। ਹਾਂਜੀ, ਠੀਕ ਆ। ਤੇ ਹੁਣ ਇਹਨਾਂ ਨੂੰ ਟਮਾਟਰ ਨੂੰ ਵੀ ਮੰਮੀ ਜੀ ਭੁੰਨਣਾ ਨਾ?
ਹਾਂ,
ਠੀਕ ਆ।
ਥੋੜਾ ਚਿਰ ਭੁੰਨਾਂਗੇ ਇਹਨੂੰ ਵੀ, ਤੇ ਫਿਰ ਬਾਅਦ ਵਿੱਚ
ਹੂੰ, ਸਾਗ ਵਿੱਚ ਪਾਵਾਂਗੇ ਤੇ ਜਦੋਂ ਸਾਗ ਵਿੱਚ ਪੈ ਗਿਆ ਫਿਰ ਸਮਝ ਲਓ ਤੜਕਾ ਲੱਗ ਗਿਆ।
ਹਾਂ
ਫਿਰ ਤੁਹਾਨੂੰ ਜਵਾਰ ਦੀ ਰੋਟੀ ਨਾਲ ਨਾ ਸਰਵ ਕਰਕੇ ਤੇ ਟੇਸਟ ਦੱਸਦੇ ਆ ਜੀ ਕਿਵੇਂ ਦਾ ਬਣਿਆ ਵਾ।
ਤੜਕਾ ਲੱਗ ਜਾਣਾ। ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਹਨਾ।
ਹਾਂ, ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ, ਵਾਹ ਕੀ ਇਹਨਾਂ ਦੀ ਜੋੜੀ ਬਣੀ ਹੈ ਨਾ ਮੰਮੀ, ਸਾਗ ਦੀ ਤੇ ਰੋਟੀ ਦੀ।
ਹਾਂ,
ਚਲੋ ਜੀ, ਇੱਧਰ ਤੜਕਾ ਆਪਣਾ ਰੈਡੀ ਹੋ ਚੁੱਕਾ ਤੇ ਲੈ ਦੇਖੋ ਹੁਣ।
ਟਮਾਟਰਾਂ ਨੇ ਵੀ ਆਪਣਾ ਰੰਗ ਛੱਡਤਾ ਹਨਾ।
ਹਾਂ, ਤੇ ਛੇਤੀ ਕਰੋ, ਮੈਂ ਵੀ ਰੰਗ ਛੱਡਣ ਹੀ ਆਣਾ ਵਾ, ਭੁੱਖ ਲੱਗੀ ਆ।
ਠੀਕ ਆ।
ਇਹ ਨਾ ਹੋਵੇ ਕਿਤੇ ਮੈਂ ਜ਼ਿਆਦਾ ਰੰਗ ਛੱਡਦਾ। ਛੇਤੀ ਕਰੋ ਹੁਣ ਤੁਸੀਂ। ਹੈਂ, ਤਰਸਾ ਤਰਸਾ ਡਏ ਮੰਮੀ ਤੁਸੀਂ। ਲਓ ਜੀ, ਇੱਧਰ ਚੈੱਕ ਕਰੋ, ਕੜੋ ਇੱਧਰ ਚੈੱਕ ਕਰੋ ਜੀ, ਕੜਾਈ ਦੇ ਵਿੱਚ ਸਾਗ ਪਾ ਦਿੱਤਾ ਜੀ ਤੇ ਬਸ ਹੁਣ ਤੜਕਾ ਲੱਗ ਗਿਆ, ਇਹਨੂੰ ਹੁਣ ਘੁਮਾਉਣਾ ਸਾਰੇ ਨੂੰ ਤੇ ਹਨਾ। ਲਓ ਜੀ, ਚੈੱਕ ਕਰੋ ਤੁਸੀਂ ਤੜਕਾ।
ਜ਼ਬਰਦਸਤ ਤੜਕਾ,
ਹਾਂਜੀ, ਜ਼ਬਰਦਸਤ ਤੜਕਾ ਤੇ ਐਦਾਂ ਦਿਖਣਾ ਚਾਹੀਦਾ ਜੀ ਸਾਗ ਦੇ ਵਿੱਚ ਤੜਕਾ, ਫੇਰ ਹੀ ਸਾਗ ਪਸੰਦ ਆਉਂਦਾ ਸਾਰਿਆਂ ਨੂੰ ਤੇ ਸਵਾਦ ਵੀ ਫੇਰ ਹੀ ਲੱਗਦਾ ਹੈ ਕਿ ਨਹੀਂ ਮੰਮੀ?
ਜ਼ਬਰਦਸਤ ਤੜਕਾ। ਹਾਂ, ਬਸ ਇੰਨਾ।
ਪਾ ਲਓ ਮੰਮੀ, ਵੈਸੇ ਇੱਕ ਅੱਧੀ ਕੜਛੀ ਪਾਉਣੀ ਤੇ ਪਤਾ ਕਿਉਂ ਪਾ ਲਓ, ਮੈਂ ਕਹਿੰਦਾ ਨਹੀਂ ਤੇ।
ਨਹੀਂ, ਮੈਂ ਨਹੀਂ, ਠੀਕ ਹੈ ਇੰਨਾ ਕੁ। ਹਾਂ, ਨਹੀਂ, ਠੀਕ ਆ ਬਬਲੂ, ਫਿਰ ਹੋਰ ਤਰ੍ਹਾਂ ਦਾ ਹੋਇਆ ਨਾ ਕਿਉਂਕਿ ਨਵਾਂ ਨਵਾਂ ਨਾ ਜੇ।
ਹਾਂ ਹਾਂ ਅੱਛਾ, ਹਾਂ ਇਹ ਵੀ ਗੱਲ ਹੈ, ਇਹ ਵੀ ਗੱਲ।
ਹਾਂ
ਨਵੇਂ ਸਾਗ ਨੂੰ ਜਿਹੜਾ ਵਾ ਸਗੋਂ ਤੜਕਾ ਵਧੀਆ ਲੱਗੇ ਨਾ ਜ਼ਿਆਦਾ ਤੇ ਫੇਰ ਹੀ ਵਧੀਆ ਰਹਿੰਦਾ ਹਨਾ ਮੰਮੀ?
ਹਾਂ ਹਾਂ
ਤੇ ਫਿਰ ਜਦੋਂ ਪੁਰਾਣਾ ਹੋ ਜਾਂਦਾ ਵਾ ਫੇਰ ਤੁਸੀਂ ਕੋਈ ਗੱਲ ਨਹੀਂ, ਫਿਰ ਉਹ ਮਿੱਠਾ ਮਿੱਠਾ ਬਣਦਾ ਸਾਗ। ਇਹ ਨਵਾਂ ਨਵਾਂ ਇਹ ਥੋੜਾ ਕੌੜਾ ਹੁੰਦਾ ਵਾ ਤੇ ਫਿਰ ਵੀ ਅਸੀਂ ਪਾਣੀ ਲਾਇਆ ਵਾ। ਹੁਣ ਅਸੀਂ ਤੁਹਾਨੂੰ ਚੈੱਕ ਕਰਕੇ ਦੱਸਾਂਗੇ, ਮੈਂ ਝੂਠ ਨਹੀਂ ਬੋਲੂੰਗਾ, ਸੱਚ ਸੱਚ ਦੱਸੂ। ਜੇ ਕੌੜਾ ਲੱਗੂ ਤੇ ਕੌੜਾ ਕਵਾਂਗੇ ਤੇ ਜੇ ਮਿੱਠਾ ਲੱਗੂ ਤੇ ਮਿੱਠਾ ਕਵਾਂਗੇ, ਹੈ ਨਾ ਮੰਮੀ?
ਹਾਂ। ਬਬਲੂ ਹੁਣ ਖਲੋਤਾ ਅਦਾਲਤ ਵਿੱਚ।
ਆਹੋ ਸਹੀ ਗੱਲ ਆ, ਅਦਾਲਤੀ ਆ ਜੀ।
ਹੈਂ,
ਤੇ ਚਲੋ ਤੜਕਾ ਲੱਗ ਚੁੱਕਾ, ਹੁਣ ਤੁਹਾਨੂੰ ਟੇਸਟ ਦਿਖਾਈਏ ਕਿਵੇਂ ਦਾ ਵਾ, ਠੀਕ ਆ? ਲਓ ਜੀ, ਇੱਧਰ ਥਾਲੀ ਦੇ ਵਿੱਚ ਸਾਗ ਪਾ ਲਿਆ ਵਾ ਤੇ ਨਾਲ ਰੋਟੀ ਰੱਖ ਲਈ ਆ ਤੇ ਘਿਓ ਵੀ ਪਾ ਲਿਆ ਵਾ, ਆ ਤੁਸੀਂ ਦੇਖ ਸਕਦੇ ਹੋ। ਤੇ ਹੁਣ ਤੁਹਾਨੂੰ ਟੇਸਟ ਦੱਸਦੇ ਆ ਇਹਦਾ ਕਿਵੇਂ ਦਾ ਬਣਿਆ ਸਾਗ, ਠੀਕ ਆ? ਤੇ ਤੁਸੀਂ ਵੀ ਸਾਰੇ ਜਾਣੇ ਜ਼ਰੂਰ ਟਰਾਈ ਕਰਿਓ, ਠੀਕ ਆ? ਟਰਾਈ ਕਰਿਓ ਤੇ ਐਂ ਕਹਿਣਾ ਜਿੱਦਾਂ ਕਿਸੇ ਨੇ ਕਰਨਾ ਨਹੀਂ ਹੁੰਦਾ।
ਹਾਂ, ਗਰਮ ਆ, ਠੰਡਾ ਕਰਕੇ ਖਾ ਥੋੜਾ ਜਿਹਾ।
ਠੀਕ ਆ, ਟੇਸਟ ਵਾ, ਕੌੜਾ ਨਹੀਂ ਹੈਗਾ ਮਾਸਾ ਵੀ।
ਪਾਣੀ ਵੀ ਲਾ ਲਿਆ ਸੀ ਨਾ ਉੱਤੋਂ, ਤਾਂ ਕਰਕੇ।
ਹੂੰ ਬਾਕੀ ਇਹ ਆ ਕਿ ਅਜੇ ਸਟਾਰਟਿੰਗ ਹੀ ਆ ਸਾਗ ਦੀ ਹਨਾ, ਤੇ ਟੇਸਟ ਬੜਾ ਬਣਿਆ ਵਾ। ਇਸੇ ਕਰਕੇ ਕਹਿਣ ਡਿਆ ਕਿ ਜ਼ਿਆਦਾ ਜਿਹੜਾ ਵਾ ਸਾਗ ਵਿੱਚ ਨਾ ਪਾਇਓ ਤੜਕੇ ਦੇ, ਤੜਕਾ ਜ਼ਿਆਦਾ ਹੋਵੇ ਤੇ ਫੇਰ ਹੀ ਲੱਗਣਾ ਸਵਾਦ ਹਨਾ।
ਅਜੇ ਗੰਦਲਾਂ ਵਾਲਾ ਨਹੀਂ ਨਾ ਹੈਗਾ, ਜਦੋਂ ਗੰਦਲਾਂ ਵਾਲਾ ਹੋਊਗਾ ਫਿਰ ਉਹ ਹੋਰ ਟੇਸਟ ਬਣਨਾ, ਵਧੀਆ ਬਣਨਾ।
ਹੂੰ
ਪਰ ਇਹ ਵੀ ਪੱਤਿਆਂ ਦਾ ਵਾ, ਚਲੋ ਥੋੜੀ ਥੋੜੀ ਗੰਦਲ ਹੀ ਸਵਾਦ ਬਣਿਆ ਉਹਦਾ।
ਨਹੀਂ, ਬਹੁਤ ਟੇਸਟ ਬਣਿਆ ਵਾ। ਨਹੀਂ ਤੇ ਜ਼ਿਆਦਾਤਰ ਮੈਂ ਜਿੰਨੀ ਵਾਰੀ ਵੀ ਸਾਗ ਖਾਧਾ ਨਾ ਨਵਾਂ, ਜਿੱਦਾਂ ਜਿੱਦਾਂ ਸਟਾਰਟਿੰਗ ਵਿੱਚ ਹੁਣ ਜਿੱਦਾਂ ਖਾਣ ਡੇ ਆ, ਤੇ ਉਹ ਕੌੜਾ ਹੀ ਲੱਗਦਾ ਵਾ ਤੇ ਥੋੜਾ ਟੇਸਟ ਜਿਹਾ ਸਵਾਦ ਨਹੀਂ ਲੱਗਦਾ।
ਹੂੰ ਹੂੰ
ਅੱਜ ਆਪਾਂ ਤੜਕਾ ਜ਼ਿਆਦਾ ਰੱਖਿਆ ਵਾ ਤੇ ਸਾਗ ਘੱਟ ਪਾਇਆ ਵਾ, ਸੋ ਇਸ ਕਰਕੇ ਰੱਖਿਆ ਵੀ ਟੇਸਟ ਲੱਗੇ, ਤੇ ਸੱਚੀ ਟੇਸਟ ਬੜਾ ਲੱਗਣ ਡਿਆ ਜੀ। ਤੇ ਹੁਣ ਜਿਹਨੇ ਜਿਹਨੇ ਖਾਣਾ ਵਾ ਆ ਜਾਓ ਫਿਰ, ਹੈਗਾ ਜੇ ਟਾਈਮ ਹੈ। ਬਹੁਤ ਜ਼ਿਆਦਾ ਸਵਾਦ ਬਣਿਆ ਸਾਗ, ਕਹਿ ਨਹੀਂ ਸਕਦੇ ਕੁਝ। ਇਹ ਤੁਸੀਂ ਬਣਾਉਣਾ ਵਾ ਜ਼ਰੂਰ, ਠੀਕ ਆ? ਨਵਾਂ ਸਾਗ ਜ਼ਰੂਰ ਬਣਾਇਓ ਤੇ ਜਿਨ੍ਹਾਂ ਜਿਨ੍ਹਾਂ ਨੇ ਬਣਾ ਲਿਆ ਵਾ ਉਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਆ? ਜਿਨ੍ਹਾਂ ਜਿਨ੍ਹਾਂ ਨੇ ਸਾਡੇ ਵਾਂਗੂ ਇਦਾਂ ਬਣਾਇਆ ਹੋਊਗਾ। ਤੇ ਅਸੀਂ ਤੇ ਕਰ ਲਿਆ ਨਵਾਂ, ਹੁਣ ਖਾਂਦੇ ਆ ਰੋਟੀ ਕਿਉਂਕਿ ਭੁੱਖ ਅੱਗੇ ਬੜੀ ਲੱਗੀ ਆ ਤੇ ਰਿਹਾ ਨਹੀਂ ਜਾਣ ਡਿਆ ਹੁਣ। ਠੀਕ ਆ ਜੀ, ਫਿਰ ਮਿਲਦੇ ਆ ਕਿਸੇ ਨੈਕਸਟ ਵਲੋਗ ਦੇ ਵਿੱਚ। ਜੇ ਤੁਹਾਨੂੰ ਵਧੀਆ ਲੱਗਾ ਹੋਊਗਾ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਕੀ ਕਰਿਓ, ਸਬਸਕ੍ਰਾਈਬ।
ਸਬਸਕ੍ਰਾਈਬ।
ਤੇ ਮਿਲਦੇ ਆ ਕਿਸੇ ਨੈਕਸਟ ਵੀਡੀਓ ਦੇ ਵਿੱਚ ਜਾਂ ਨੈਕਸਟ ਰੈਸਪੀ ਦੇ ਨਾਲ। ਤੇ ਤੁਸੀਂ ਸਾਰਿਆਂ ਨੇ ਕਮੈਂਟ ਕੀਤੇ ਸੀ ਕਿ ਇਹ ਚੈਲੰਜ ਵਲੋਗ ਵੀ ਲੈ ਕੇ ਆਓ ਹਨਾ। ਹੁਣ ਅਸੀਂ ਕੋਸ਼ਿਸ਼ ਕਰਾਂਗੇ ਚੈਲੰਜ ਵਲੋਗ ਲਿਆ ਕੇ ਆਉਣ ਦੀ, ਵਧੀਆ ਵਧੀਆ, ਜਿਵੇਂ ਤੁਹਾਨੂੰ ਪਸੰਦ ਆਇਆ ਹਨਾ। ਤੇ ਆਪਾਂ ਹਾਂਜੀ ਹਾਂਜੀ
ਹਾਂ, ਤੇ ਹੁਣ ਰਲੇ ਮਿਲੇ ਲਿਆਵਾਂਗੇ ਹਨਾ, ਤੇ ਆ ਵੀ ਲਿਆਵਾਂਗੇ ਰੈਸਪੀ ਵਾਲੇ ਵੀ ਤੇ ਚੈਲੰਜ ਵਲੋਗ ਵੀ ਲੈ ਕੇ ਆਵਾਂਗੇ।
ਜਿਹੜਾ ਕਿ ਤੁਸੀਂ ਬੈਠੇ ਬੋਰ ਨਾ ਹੋਵੋ, ਹਰੇਕ ਚੀਜ਼ ਨੂੰ ਇੰਜੋਏ ਕਰ ਸਕੋ, ਠੀਕ ਆ? ਉਹ ਕੰਮ ਕਰਨਾ ਆਪਾਂ। ਤੇ ਹੁਣ ਵੇਖਾਂਗੇ ਕੋਈ ਨੈਕਸਟ ਜਿਹੜਾ ਵਲੋਗ ਵਾ ਉਹ ਕੋਈ ਚੈਲੰਜ ਹੀ ਲੈ ਕੇ ਆਵਾਂਗੇ ਤੇ ਸਾਰੇ ਜਾਣੇ ਜ਼ਰੂਰ ਸਾਥ ਦਿਓ, ਠੀਕ ਆ? ਠੀਕ ਆ ਜੀ, ਬਾਏ ਬਾਏ।